ਉਹ ਗੈਲਪੈਲਸ ਕੋਲੇ ਕਤਲ ਹੋਇਆ ਸ਼ਿਵਸੈਨਾ ਆਗੂ ਦਾ ਮੰਗੇ ਦਾ ਹਾਂਜੀ ਰਾਤ ਜਿਹੜਾ ਆਪਣਾ ਗੈਲਪੈਲਸ ਕੋਲੇ ਕਤਲ ਹੋਇਆ ਸ਼ਿਵਸੈਨਾ ਆਗੂ ਦਾ ਮੰਗੇ ਦਾ ਉਹ ਕਤਲ ਅਸੀਂ ਕੀਤਾ ਬਈ ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ ਸਾਡੇ ਤੋਂ ਨਿਆਂ ਹੀ ਕੰਦੇ ਹੀ ਕਰਦਿਆਂ ਨੂੰ ਚੱਕ ਲਾਂਗੇ ਐਂ ਕਰਦਾਂਗੇ ਜਾਇਦੇ ਸਾਡੇ ਤੋਂ ਪੈਸੇ ਖਾਦੇ ਉਹਨਾਂ ਨੇ ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਲੀ ਨੂੰ ਚੱਕ ਲਾਂਗੇ ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ ਇਹੋ ਸਾਲੇ ਤੇਰੇ ਘਰ ਦੇ ਨਾਲ ਚੱਕ ਨੂੰ ਫਿਰਦੇ ਨਹੀਂ ਅੱਜ ਕਹਿੰਦਾ ਹੁੰਦਾ ਸੀ ਆ ਕਹਿੰਦਾ ਇਹ ਤੇਰੇ ਰੋਲੇ ਪਏ ਨੇ ਆ ਜੀ ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਝੂਠੇ ਪਰਚੇ ਝੂਠੇ ਹਰ ਤੇ ਪਰਚੇ ਪਾਉਣ ਨੂੰ ਫਿਰਦੇ ਪਹਿਲਾਂ ਵੀ ਨੇ ਮੇਰੇ ਤੇ ਇੱਕ ਝੂਠਾ ਪਰਚਾ ਪਾਇਆ ਉਹ ਤੇ ਵੀ 1.5 ਲੱਖ ਰੁਪਏ ਨੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ 1.5 ਲੱਖ ਰੁਪਏ ਨੇ ਮੇਰੇ ਤੋਂ ਖਾਦਾ ਠੀਕ ਆ ਜੀ ਮੇਰੇ ਘਰਦਿਆਂ ਨੂੰ ਕਹਿੰਦੇ ਆਰ ਨੂੰ ਪੇਸ਼ ਕਰਾ ਦੋ ਨੇ ਇਹਦੇ ਕਹਿੰਦਾ ਸੀ ਆ ਉਹਨੂੰ ਪੇਸ਼ ਨਾ ਕਰਾ ਪੈਸੇ ਆ ਕਹਿੰਦਾ ਜੇ ਪੈਸੇ ਦੇ ਦੋ ਪੈਸੇ ਦੇ ਕੇ ਮੈਨੂੰ ਵੇਡ ਦਿੰਦਾ ਮੇਰੇ ਡੈਲੀ ਨੂੰ ਕਹਿੰਦਾ ਸੀ ਆ ਕਿਤੇ ਮੇਰੇ ਘਰ ਵਾਲੇ ਨੂੰ ਕਹਿੰਦਾ ਸੀ ਆ ਇਹ ਕਹਿੰਦਾ ਮੈਨੂੰ ਕਹਿੰਦਾ ਕਹਿੰਦਾ ਜੇ ਤੋ ਨਾ ਇੰਨੇ ਪੈਸੇ ਭਰੇ ਕੀ ਫਾ ਤੇਰੀ ਘਰ ਵਾਲੇ ਨੂੰ ਚੱਕ ਕੇ ਲੈ ਕੇ ਆਣਗੇ ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ ਠੀਕ ਆ ਇਹ ਹੋਰ ਕੋਈ ਇਹ ਛਡਾਉਂਦਾ ਵੀ ਆਪ ਸੀ ਪੈਸੇ ਵੀ ਸਾਰੇ ਤੋਂ ਲੈ ਲੈਂਦਾ ਸੀ ਹਾਲਾ ਬਾਅਦ ਚ ਚੱਕਰ ਹੋਰ ਪਵਾ ਦਿੰਦਾ ਕਹਿੰਦਾ ਜੀ ਥੋੜਾ ਉਹ ਚੱਕਰ ਆ ਵੀ ਮੇਰੇ ਤੋਂ ਘੱਟੋ ਘੱਟ ਇਹ 5 ਲੱਖ ਦੇ ਬੱਚੇ ਦੇ ਗੋਲੀ ਵੱਜੀ ਸੀ ਠੀਕ ਹੈ ਜੀ ਉਹ ਸਾਡ ਤੋਂ ਗਲਤੀ ਨਾਲ ਵੱਜੀ ਸੀ ਠੀਕ ਹੈ ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ ਸਾਡ ਤੋਂ ਗਲਤੀ ਨਾਲ ਵੱਜੀ ਸੀ ਹਾਂਜੀ ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ ਠੀਕ ਹੈ ਜੀ ਉਹ ਕਦੇ ਸਾਡੇ ਭਰਾਵਾਂ ਨੂੰ ਠੀਕ ਹੈ ਸਾਡੇ ਭਰਾ ਦੀ ਕਹ ਅਸੀਂ ਲੱਤ ਤੋੜਨ ਦਾ ਹੀ ਕਿਸੇ ਦੀ ਬਾਹ ਤੋੜ ਦਿੰਦਾ ਸੀ ਠੀਕ ਹੈ ਜੀ ਹੋਰ ਕੋਈ ਇਹੋ ਜੀ ਗੱਲ ਹੈ ਨਹੀਂ ਸੀ ਠੀਕ ਹੈ ਨਾ ਸਾਡਾ ਕੋਈ ਗਰੁੱਪ ਬਾਜੀ ਵਾਲਾ ਚੱਕਰ ਹੈਗਾ ਠੀਕ ਹੈ ਜੀ ਹਾਂਜੀ ਨਾ ਉਹਦੀ ਸੁਣਵਾਈ ਹੋਈ ਉਹਦੀ ਲੱਤ ਤੋੜਤੀ ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ ਨਾ ਐਲ.ਆਰ.ਐਮ. ਮਿਲਿਆ ਉਹਦਾ ਤੇ ਐਮਐਲ ਦੇ ਨਾਲ ਰਲਈ ਹੋਈ ਹੈ ਜੀ ਉਹਨਾਂ ਦੇ ਉਹਦੇ ਸਰ ਤੇ ਉਹਨਾਂ ਤੇ ਉਹਨਾਂ ਤੇ ਪਰਚਾ ਪੈਂਦਾ ਉਹ ਸਾਰੇ ਮੋਗੇ ਦੇ ਕਿਹੇ ਬੰਦੇ ਦੇ ਕਿਹੇ ਦੇ ਸੱਟਾ ਮਾਰਦੇ ਕਿਤੇ ਕਿਹੇ ਦੇ ਮਾਰਦੇ ਠੀਕ ਹੈ ਜੀ ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ ਠੀਕ ਹੈ ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ ਠੀਕ ਹੈ ਛੱਡ ਦਿੰਦੀ ਸੀਗੇ ਹਫਤਾ ਹੋ ਗਿਆ ਉਹ ਗੱਲ ਨੂੰ ਖਣੀ ਹਫਤਾ 5 ਦਿਨ ਹੋ ਗਏ ਉਹਦੀ ਲੱਤ ਤੋੜ ਕੇ ਸਾਡੇ ਘਰਾਂ ਕੋਲੇ ਠੀਕ ਹੈ ਜੀ ਉਹ ਬੰਦੇ ਦੇ ਘਰੇ ਸਲੂਨ ਦੇ ਘਰੇ ਸੀ ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ ਆ ਉਹ ਸਾਡ ਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ ਠੀਕ ਆ ਜੀ ਹੋਰ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਸੀ ਬਾਕੀ ਜਿਹੜਾ ਸ਼ਿਵਸੇਨ ਵਾਲਾ ਸੀ ਉਹ ਸਾਡੇ ਦੇ ਝੂਠੇ ਪਰਚੇ ਮੁੰਦੇ ਉਹਦੇ ਅਸੀਂ ਤਾਂ ਕਤਲ ਕੀਤਾ ਜੀ ਬਾਕੀ ਜਿਹੜਾ ਇਹ ਮੰਗੇ ਦਾ ਹੀ ਸ਼ਿਵਸੇਨ ਵਾਲੇ ਦਾ ਕੰਮ ਕੀਤਾ ਨਾ ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ ਮੈਂ ਤੁਹਾਨੂੰ ਦੱਸੂਗਾ ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਐ ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਗਾ ਉੱਥੇ ਮੈਂ ਉਹਨਾਂ ਨੂੰ ਦੱਸੂਗਾ ਕਿ ਇਹਦੇ ਪਿੱਛੇ ਕਿਹੜੇ ਬੰਦੇ ਦਾ ਹੱਥ ਸੀ ਆ